ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਸ਼ਹਾਦਤ ਦਾ ਮਹਾਨ ਦਿਹਾੜਾ ਆ ਰਿਹਾ ਹੈ। ਉਸ ਦਿਹਾੜੇ ਨੂੰ ਸਮਰਪਿਤ ਹੁੰਦੇ ਹੋਏ, ਨਤਮਸਤਕ ਹੁੰਦੇ ਹੋਏ ਪੰਜਾਬ ਸਰਕਾਰ ਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਅੰਦਰ ਚੱਲ ਰਹੀ ਹੈ, ਪੰਜਾਬ ਸਰਕਾਰ ਸਰਕਾਰੀ ਪੱਧਰ ਦੇ ਉੱਤੇ ਗੁਰੂ ਮਹਾਰਾਜ ਨੂੰ ਸਮਰਪਿਤ ਹੁੰਦੇ ਹੋਏ 350 ਸਾਲਾ ਸ਼ਹਾਦਤ ਦਾ ਜੋ ਦਿਹਾੜਾ ਹੈ ਉਹਨੂੰ ਸਮਾਗਮ ਦੇ ਰੂਪ ਦੇ ਵਿੱਚ, ਵੱਡੇ ਸਮਾਗਮ ਦੇ ਰੂਪ 'ਚ ਮਨਾਉਣ ਜਾ ਰਹੀ ਹੈ। ਇਸ ਨੂੰ ਮੁੱਖ ਰੱਖਦੇ ਹੋਏ ਚਾਰ ਯਾਤਰਾਵਾਂ ਦਾ ਵੱਡਾ ਪ੍ਰਬੰਧ ਕੀਤਾ ਗਿਆ। ਵੱਖ-ਵੱਖ ਏਰੀਆ ਦੇ ਵਿੱਚ ਦੀ ਹੁੰਦੀ ਹੋਈ ਜਿਹੜੀ ਪਵਿੱਤਰ ਯਾਤਰਾ ਹੈ, ਇਹ Sri Anandpur Sahib ਦੀ ਧਰਤੀ ਦੇ ਉੱਤੇ ਜਾ ਕੇ ਇਹਦੀ ਸਮਾਪਤੀ ਹੋਊਗੀ। ਉਸ ਤੋਂ ਬਾਅਦ ਚੋਂ 23 ਤਰੀਕ, 24 ਤਰੀਕ ਤੇ 25 ਤਰੀਕ ਤਿੰਨ ਦਿਨਾਂ ਦੇ ਵੱਡੇ ਸਮਾਗਮ Sri Anandpur Sahib ਦੀ ਧਰਤੀ ਤੇ ਕੀਤੇ ਜਾਣਗੇ। ਇਹ ਟੋਟਲ ਸਮਾਗਮ 19 ਤਰੀਕ ਤੋਂ ਸ਼ੁਰੂ ਹੋ ਕੇ 25 ਤਰੀਕ ਤੱਕ ਕਰਵਾਏ ਜਾਣਗੇ ਔਰ ਸਾਰੀ ਸੰਗਤ ਇਹਦੇ ਵਿੱਚ ਸ਼ਰਧਾ ਭਾਵਨਾ ਦੇ ਨਾਲ ਆਪੋ ਆਪਣਾ ਯੋਗਦਾਨ ਪਾਊਗੀ। ਉਸੇ ਦੇ ਸੰਬੰਧ 'ਚ ਮੁੱਖ ਰੱਖਦੇ ਹੋਏ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਹ ਬਹੁਤ ਵੱਡੀ ਇੱਕ ਪ੍ਰਸ਼ਾਸਨ ਦੇ ਨਾਲ ਮੀਟਿੰਗ ਰੱਖੀ ਗਈ ਸੀ। ਇਸ ਮੀਟਿੰਗ ਦੇ ਵਿੱਚ ਸਾਰੇ ਪ੍ਰਸ਼ਾਸਨ ਦੇ ਨਾਲ ਡਿਪਟੀ ਕਮਿਸ਼ਨਰ ਅੰਮ੍ਰਿਤਸਰ, ਐਸਐਸਪੀ ਅੰਮ੍ਰਿਤਸਰ ਤੇ ਸਾਰੇ ਕੰਸਰਨਡ ਜਿੰਨੇ ਵੀ ਡਿਪਾਰਟਮੈਂਟ ਨੇ ਪੰਜਾਬ ਸਰਕਾਰ ਦੇ, ਉਹਨਾਂ ਦੇ ਨੁਮਾਇੰਦਿਆਂ ਦੇ ਨਾਲ ਬੜੀ ਡਿਟੇਲ ਦੇ ਵਿੱਚ ਮੀਟਿੰਗ ਹੋਈ ਹੈ ਔਰ ਕਲੀਅਰ ਇੱਕ ਆਦੇਸ਼ ਜਾਰੀ ਕੀਤੇ ਗਏ ਨੇ ਕਿ ਮਹਾਰਾਜ ਦੀ ਇਸ ਲਾਸਾਨੀ ਕੁਰਬਾਨੀ ਜੋ ਜਿਹਦਾ ਕੋਈ ਦੁਨੀਆ ਦੇ ਵਿੱਚ ਕੋਈ ਸਾਨੀ ਹੈ ਨਹੀਂ, ਸੋ ਉਸ ਕੁਰਬਾਨੀ ਨੂੰ, ਉਸ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਜੋ ਇਹ ਯਾਤਰਾ ਹੈ, ਜੋ ਗੁਰਦਾਸਪੁਰ ਦੀ ਧਰਤੀ ਤੋਂ ਸ਼ੁਰੂ ਹੁੰਦੀ ਹੋਈ ਵੱਖ-ਵੱਖ ਏਰੀਆ 'ਚ ਦੀ ਹੁੰਦੀ ਹੋਈ, ਜਿਹੜੀ ਕਿ ਆ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਰਾਤ ਨੂੰ ਠਹਿਰਾਓ ਕਰੂਗੀ, ਰੁਕੂਗੀ, ਉਹਦੇ ਕੰਪਲੀਟ ਪ੍ਰਬੰਧ ਕਰਨੇ, ਰਹਿਣ ਦੀ ਵਿਵਸਥਾ ਕਰਨੀ, ਹਰ ਤਰ੍ਹਾਂ ਦੀ ਮੈਡੀਕਲ ਫੈਸਿਲਿਟੀ ਪ੍ਰੋਵਾਈਡ ਕਰਨੀ, ਪੀਣ ਵਾਲੇ ਪਾਣੀ ਦੀ ਫੈਸਿਲਿਟੀ ਪ੍ਰੋਵਾਈਡ ਕਰਨੀ, ਜਿੱਥੇ ਜਿੱਥੇ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਜਿੱਥੇ ਜਿੱਥੇ ਸੰਗਤ ਨੇ ਸ਼ਰਧਾ ਭਾਵਨਾ ਦੇ ਵਿੱਚ ਲੰਗਰ ਲਗਾਣੇ ਨੇ, ਛਬੀਲਾਂ ਲਗਾਉਣੀਆਂ, ਉਹਨੂੰ ਮੈਨੇਜ ਕਰਨਾ, ਟ੍ਰੈਫਿਕ ਨੂੰ ਮੈਨੇਜ ਕਰਨਾ, ਉਹਦੇ ਵਿੱਚ ਬੱਚਿਆਂ ਨੇ, ਬਜ਼ੁਰਗਾਂ ਨੇ ਵੀ ਆਪਣੀ ਵੱਡਾ ਅਹਿਮ ਯੋਗਦਾਨ ਪਾਉਣਾ, ਦੂਰੋਂ ਚੱਲ ਕੇ ਆਉਣਾ, ਉਹਨਾਂ ਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਦਾ ਪ੍ਰਬੰਧ ਕਰਾਉਣਾ।
ਔਰ ਪਵਿੱਤਰਤਾ ਨੂੰ ਮੇਨਟੇਨ ਰੱਖਣਾ, ਹਰ ਤਰ੍ਹਾਂ ਦੀ ਜਿਹੜੀ ਜਾਣੀ ਕਿ ਇਸ ਯਾਤਰਾ ਨੂੰ ਸ਼ਰਧਾ ਭਾਵਨਾ ਨਾਲ ਅੱਗੇ ਵਧਾਉਣ ਦੇ ਵਿੱਚ ਜਿਨ੍ਹਾਂ ਨੇ ਯੋਗਦਾਨ ਪਾਉਣਾ, ਸਾਰਿਆਂ ਨਾਲ ਮੀਟਿੰਗ ਹੋਈ ਔਰ ਪੂਰੇ ਪ੍ਰਸ਼ਾਸਨ ਨੂੰ ਸਰਕਾਰ ਵੱਲੋਂ ਆਦੇਸ਼ ਜਾਰੀ ਕੀਤੇ ਗਏ ਨੇ ਕਿ ਆਪਾਂ ਇਹਨੂੰ ਆਉਣ ਵਾਲੇ ਸਮੇਂ 'ਚ ਮਤਲਬ ਕਿ ਹਰ ਪੈਰ ਪੈਰ ਦੇ ਉੱਤੇ ਅਸੀਂ ਇਹਦੇ ਤੇ ਜਾਣੀ ਕਿ ਜਾਇਜ਼ਾ ਲਵਾਂਗੇ। ਔਰ ਬੜੀ ਵੱਡੀ ਗੱਲ ਇਹ ਹੈ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਖੁਦ ਇਸ ਸਮਾਗਮ ਦੀ ਬਰੀਕੀ ਦੇ ਨਾਲ ਹਰ ਰੋਜ਼ ਦੀ ਮੋਨੀਟਰਿੰਗ ਕਰ ਰਹੇ ਨੇ, ਜਾਣਕਾਰੀ ਲੈ ਰਹੇ ਨੇ। ਔਰ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਨਾਲ ਸਾਰੀ ਪੰਜਾਬ ਦੀ ਸੰਗਤ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤ ਜਿੱਥੇ ਕਿਤੇ ਬੈਠੀ ਹੈ, ਪੰਜਾਬ ਤੋਂ ਬਾਹਰ ਬੈਠੀ ਹੈ, ਵਿਦੇਸ਼ਾਂ ਤੋਂ ਆਉਣਾ ਲੋਕਾਂ ਨੇ, ਦੇਸ਼ਾਂ ਵਿਦੇਸ਼ਾਂ ਤੋਂ ਆਉਣਾ ਲੋਕਾਂ ਨੇ, ਭਾਰਤ ਦੇ ਅਲੱਗ-ਅਲੱਗ ਸੂਬਿਆਂ ਤੋਂ ਚੱਲ ਕੇ ਜਿਹੜੀ ਸੰਗਤ ਆ ਉਹਨਾਂ ਨੇ ਹਿੱਸਾ ਲੈਣਾ। ਸੋ ਮੈਂ ਤੁਹਾਡੇ ਮਾਧਿਅਮ ਦੇ ਨਾਲ ਜਿੱਥੇ ਉਸ ਸੰਗਤ ਨੂੰ ਉਰੇ ਆਉਣ ਲਈ ਨਿਯੋਤਾ ਦਿੰਦਾ, ਉੱਥੇ ਬੇਨਤੀ ਵੀ ਕਰਦਾ ਮੈਂ ਸਾਰਿਆਂ ਨੂੰ ਕਿ ਵੱਧ ਚੜ੍ਹ ਕੇ ਤੁਸੀਂ ਹਿੱਸਾ ਲਿਓ ਔਰ ਆਪਾਂ ਗੁਰੂ ਮਹਾਰਾਜ ਦੇ ਪ੍ਰਤੀ ਆਪਣੀ ਜੋ ਸ਼ਰਧਾ, ਆਪਣੀ ਜੋ ਭਾਵਨਾ ਇੱਕ ਹੈ, ਉਹਦਾ ਸਬੂਤ ਦੇ ਸਕੀਏ, ਕਿਉਂਕਿ ਸਮੁੱਚੀ ਮਾਨਵਤਾ ਦੇ ਲਈ ਮਹਾਰਾਜ ਦੀ ਸ਼ਹਾਦਤ ਸੀ। ਔਰ ਜਦੋਂ ਜਦੋਂ ਮਨੁੱਖੀ ਅਧਿਕਾਰਾਂ ਦੀ ਗੱਲ ਹੁੰਦੀ ਹੈ ਤਾਂ ਮੈਨੂੰ ਐਦਾਂ ਮਹਿਸੂਸ ਹੁੰਦਾ ਕਿ ਮਨੁੱਖੀ ਅਧਿਕਾਰਾਂ ਦੇ ਲਈ ਅੱਜ ਤਾਂ 100 ਤਰ੍ਹਾਂ ਦੇ ਹੀਲੇ ਵਸੀਲੇ ਨੇ ਸਰਕਾਰਾਂ ਨੇ, ਅੱਜ ਤਾਂ ਹਰ ਤਰ੍ਹਾਂ ਦੇ ਕਮਿਸ਼ਨ ਬਣ ਗਏ, ਪਰ ਜਿਸ ਵਕਤ ਉਹਨਾਂ ਸਮੇਂ ਦੇ ਜ਼ਾਲਮ ਸਰਕਾਰਾਂ ਦੇ ਅੱਗੇ ਡਟ ਕੇ ਖੜ੍ਹ ਕੇ ਜੋ ਮਹਾਰਾਜ ਨੇ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਐਡੀ ਲਾਸਾਨੀ ਕੁਰਬਾਨੀ ਦਿੱਤੀ ਹੈ ਔਰ ਮਹਾਰਾਜ ਦੇ ਪਰਿਵਾਰ ਨੇ, ਸਮਸਤ ਪਰਿਵਾਰ ਨੇ ਐਡੀ ਵੱਡੀ ਲਾਸਾਨੀ ਕੁਰਬਾਨੀ ਦਿੱਤੀ ਹੈ, ਸਾਡਾ ਰੋਮ ਰੋਮ, ਸਾਡਾ ਰੋਮ ਰੋਮ ਵੀ ਜੇ ਕਿਤੇ ਮਹਾਰਾਜ ਦੀ ਇਸ ਕੁਰਬਾਨੀ ਦਾ, ਮਹਾਰਾਜ ਦੇ ਇਸ ਸਾਡੇ ਸਿਰ ਤੇ ਚਾੜ੍ਹੇ ਹੋਏ ਅਹਿਸਾਨ ਦਾ ਜੇ ਕਿਤੇ ਅਸੀਂ ਮੁੱਲ ਮੋੜਨ ਲੱਗ ਜਾਈਏ ਤਾਂ ਵੀ ਸ਼ਾਇਦ ਕਿਤੇ ਇਸ ਅਸੀਂ 7 ਜਨਮ ਲੈ ਕੇ ਵੀ ਇਹ ਨਹੀਂ ਮੋੜ ਪਾਵਾਂਗੇ। ਸੋ ਮਹਾਰਾਜ ਦੇ ਪ੍ਰਤੀ ਸ਼ਰਧਾ ਭਾਵਨਾ ਸਤਿਕਾਰ ਰੱਖਦੇ ਹੋਏ ਸਾਰੇ ਜਣੇ ਆਓ, ਆਪੋ ਆਪਣਾ ਫਰਜ਼ ਨਿਭਾਉਂਦੇ ਹੋਏ ਆਪਾਂ ਮਹਾਰਾਜ ਦੇ ਪ੍ਰਤੀ ਇਹ ਸੱਚੀ ਸ਼ਰਧਾ ਦਾ ਸਬੂਤ ਦਿੰਦੇ ਹੋਏ, ਏਕੇ ਦਾ ਸਬੂਤ ਦਿੰਦੇ ਹੋਏ ਆਪਾਂ ਇਸ ਸਮਾਗਮ ਨੂੰ ਕਾਮਯਾਬ ਕਰਨ ਦੇ ਵਿੱਚ ਵੱਡਾ ਯੋਗਦਾਨ ਪਾਈਏ।
ਜੀ, ਇੱਕ।